ਲੈ ਵੀ ਮਿੱਤਰੋ, ਅੱਜ boha ਆਏ ਸੀ ਬਾਈ ਕੋਲੇ ਤੇ ਐ ਮੰਨ ਲਓ ਜੇ ਤੁਸੀਂ ਘਰ ਪਾ ਲਿਆ, ਉਦੋਂ ਬਾਅਦ ਇੱਕ ਵਾਰੀ ਇੱਥੇ ਗੇੜਾ ਮਾਰੋ ਤੇ ਤੁਹਾਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ, ਸਾਰਾ ਕੁਝ ਇੱਥੇ ਤੁਹਾਨੂੰ ਮਿਲੂਗਾ। ਟਾਈਲਾਂ ਤੋਂ ਲੈ ਕੇ A to Z sanitary ਦਾ ਸਮਾਨ ਹੈ ਜਿਹੜਾ ਤੁਹਾਨੂੰ ਇੱਥੇ ਮਿਲੂਗਾ। ਬਾਈ ਮਾੜਾ ਜਿਹਾ ਦਿਓ ਡਿਟੇਲ, ਕੀ ਕੀ ਹਿਸਾਬ ਕਿਤਾਬ ਆ।
ਬਾਈ ਜੀ ਇੱਧਰ ਦਿਖਾ ਦਿਓ, ਆ ਆਪਣੀ ਸਾਰੀ 2x4 ਲੱਗੀ ਹੋਈ ਹੈ ਜੀ। ਇਹਦੇ 'ਚ ਆਪਣੇ ਕੋਲ ਮੰਨ ਕੇ ਚੱਲੋ ਵੀ 50 ਤੋਂ ਪਲੱਸ ਡਿਜ਼ਾਈਨ ਨੇ 28 ਰੁਪਏ ਸਕੁਅਰ ਫੁੱਟ ਦੇ ਵਿੱਚ।
ਲੈ ਬਈ 2x4 ਦੇ ਤੁਹਾਡੇ ਕੋਲੇ 28 ਰੁਪਏ ਸਕੁਅਰ ਫੁੱਟ, ਜਿਹੜਾ ਮਰਜ਼ੀ ਚੱਕ ਲਓ ਝਾੜ ਕੇ, 50 ਤੋਂ ਪਲੱਸ ਡਿਜ਼ਾਈਨ ਨੇ, ਪ੍ਰੀਮੀਅਮ ਕੁਆਲਿਟੀ ਆ, ਜਮਾਂ ਐਂਡਲੈਸ ਟਾਇਲ ਆ, ਕੋਈ ਜੋੜ ਨਹੀਂ ਦਿਸੂ ਇਹਦਾ, ਹਨਾ?
ਐਂਡਲੈਸ ਟਾਇਲ ਆ ਜੀ ਬਾਈ ਜੀ। ਆ ਰੇਸ਼ੇ ਸਾਰੇ ਜੁੜਦੇ ਨੇ ਇਹਨਾਂ ਦੇ। ਆ ਦੇਖੋ, ਇਹਨਾਂ 'ਚ ਕੁਝ ਤਾਂ ਰੈਂਡਮ ਆ ਜਾਂਦੀਆਂ, ਕੁਝ ਆ ਰੇਸ਼ੇ ਜੁੜਨਗੇ ਇਹਨਾਂ ਦੇ। ਇਹਨਾਂ ਨੂੰ ਚਾਹੇ ਤੁਸੀਂ
ਕੋਈ ਤੁਹਾਨੂੰ ਬਾਈ ਜੋੜ ਨਹੀਂ ਦਿਖੂ ਇਹਦਾ ਮਤਲਬ। ਜੇ 2x2 ਦੀ ਲੈਣੀ ਆ, ਇਹ ਵੀ 28 ਰੁਪਏ ਦੇ ਦਾਂਗੇ। ਕੁਛ ਕੁ ਆਰਟੀਕਲ ਚ ਗੁੰਜਾਇਸ਼ ਹੈ।
ਇਹਦੇ 'ਚ ਕੁਝ ਆਰਟੀਕਲ ਆਪਾਂ ਮੈਟ ਦੇ ਵਿੱਚ ਤੁਹਾਨੂੰ ਆਹ ਆਰਟੀਕਲ ਸਾਰੇ 25 ਰੁਪਏ ਫੁੱਟ 'ਚ ਦੇ ਦਾਂਗੇ, 400 ਰੁਪਏ ਦਾ ਡੱਬਾ।
ਵੀ ਮਿੱਤਰੋ ਚੱਕ ਲਓ ਝਾੜ ਕੇ। ਜੇ ਆਪਾਂ ਸਿੱਧੀ ਜਿਹੀ ਉੱਕੀ ਪੁੱਕੀ ਗੱਲ ਕਰੀਏ ਬਈ, 12 ਬਾਈ 12 ਦਾ ਆਪਣੇ ਕੋਲੇ ਕਮਰਾ ਜਿਹੜਾ ਨਾਰਮਲ ਸਾਈਜ਼ ਹੁੰਦਾ, ਉਹ ਕਿੰਨੇ ਕੁ 'ਚ ਤਿਆਰ ਹੋ ਜੂ?
144 ਸਕੁਅਰ ਫੁੱਟ ਏਰੀਆ ਹੋ ਗਿਆ ਬਾਈ, ਉਹ ਆਪਾਂ 4000 ਦੇ ਵਿੱਚ ਤੁਹਾਨੂੰ ਤਿਆਰ ਕਰਕੇ ਦੇ ਦਾਂਗੇ।
ਹਾਂਜੀ, ਲੈ ਵੀ 4000 ਦੇ ਵਿੱਚ ਤਿਆਰ ਕਰਕੇ ਦੇ ਦੇਣਗੇ ਬਾਈ ਹੁਣੀ। ਤੇ ਇੱਕ ਮੇਨ ਮੁੱਦਾ ਹੁੰਦਾ ਜਿਹੜਾ Bathroom ਦਾ, Bathroom ਵੀ ਅੱਜ ਕੱਲ ਬਹੁਤ ਮਹਿੰਗੇ ਨੇ ਬਾਈ, ਉਹ ਕਿਵੇਂ ਸਿਸਟਮ?
Bathroom ਵੀ ਬਈ ਆਪਣੇ ਏਰੀਆ ਜਿਵੇਂ Bathroom ਬਣਦੇ ਆ, 6 ਬਾਈ 5 ਦਾ ਵੱਧ ਤੋਂ ਵੱਧ Bathroom ਹੁੰਦਾ, 6 ਫੁੱਟ ਉੱਚਾ ਲੱਗਦਾ।
ਹਾਂ ਠੀਕ ਹੈ,
ਆਪਾਂ ਵਿਦ ਫਲੋਰ ਵਿਦ ਵਾਲ ਵਾਲੀ ਟਾਈਲ ਤੁਹਾਨੂੰ ਉਹ ਵੀ 4000 ਚ ਕੰਪਲੀਟ ਕਰ ਦਾਂਗੇ, ਵੱਡੀ ਟਾਈਲ ਲਾ ਕੇ, ਛੋਟੀ ਵੀ ਨਹੀਂ।
ਠੀਕ ਹੈ। ਕੀ ਬਾਤ, ਕਿਆ ਬਾਤ ਆ ਬਾਈ, ਉੱਕਾ ਪੁੱਕਾ ਤੁਹਾਡਾ 4000 ਚ ਨਿਬੜ ਜੂ।
ਲੋਕ
ਤੇ ਉਹਦੇ ਡਿਜ਼ਾਈਨ ਡਿਜ਼ੂਨ ਬਾਈ
ਆ ਸਾਰੇ ਡਿਜ਼ਾਈਨ ਕੋਈ ਮਰਜ਼ੀ ਲੈ ਲਓ ਜੀ।
ਜਿਹੜਾ ਮਰਜ਼ੀ ਚੱਕ ਲਓ ਬਾਈ, ਤੁਹਾਡੇ ਕੋਲੇ 4000 ਦੇ ਵਿੱਚ ਉਹ ਕੰਪਲੀਟ ਹੋ ਜੂ। ਇੱਕ ਹੋਰ ਜਿਹੜਾ ਨਵੀਂ ਕੁਆਲਿਟੀ ਆਈ ਹੈ, ਲੋਕ ਕਹਿ ਦਿੰਦੇ ਨੇ ਬ੍ਰਾਂਡ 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 ਬ੍ਰਾਂਡ, ਸਮਾਨੀ ਬ੍ਰਾਂਡ ਦਾ ਤੁਹਾਨੂੰ ਮਿਲ ਜੂਗਾ ਬਾਈ। ਉਹ ਕਿੰਨੇ ਰੇਟ ਚੈਲੰਜ ਪ੍ਰਾਈਸ ਦੇਈ ਬਾਈ ਬੰਦਾ?
ਸਮਾਨੀ ਬਈ ਤੁਹਾਨੂੰ ਅਸੀਂ, ਤੁਸੀਂ ਆਪਣੇ ਏਰੀਏ 'ਚ 40-50 ਸਕੁਅਰ ਫੁੱਟ ਦੇ ਏਰੀਏ ਜਿੱਥੇ ਮਰਜ਼ੀ ਫਿਰ ਲਿਓ, ਆਪਾਂ ਤੁਹਾਨੂੰ 45 ਰੁਪਏ ਸਕੁਅਰ ਫੁੱਟ 'ਚ ਪਿਓਰ ਪ੍ਰੀਮੀਅਮ ਟਾਈਲ ਦਵਾਂਗੇ ਬਈ, ਪਿਓਰ ਪ੍ਰੀਮੀਅਮ, ਫੁੱਲ ਗਾਰੰਟੀ ਹੋਊਗੀ ਆਪਣੀ ਇਸ ਚੀਜ਼ ਦੀ।
ਠੀਕ ਹੈ, ਠੀਕ ਹੈ। ਲੈ ਵੀ ਮਿੱਤਰੋ, ਰੇਟ ਚਾਹੇ 50 ਕਿਲੋਮੀਟਰ ਚ ਪਤਾ ਕਰਕੇ ਆ ਜਾਓ, ਇਹ ਰੇਟ ਤੁਹਾਨੂੰ ਨਹੀਂ ਮਿਲਣਾ, boha ਹੀ ਮਿਲੂ ਬਾਈ। ਨੰਬਰ ਦਿੱਤਾ ਹੋਇਆ ਉੱਤੇ, ਕਾਲ ਕਰ ਲਿਓ। ਤੇ ਇੱਕ ਚੀਜ਼ ਰਹਿ ਗਈ ਜਿਹੜੀ ਅੱਜ ਕੱਲ ਬਹੁਤ ਟ੍ਰੈਂਡ ਕਰ ਰਹੀ ਆ, ਆਹ ਦੇਖ ਸਕਦੇ ਹੋ ਤੁਸੀਂ ਬਈ, ਇਹ ਕੀ ਰੇਟ ਆ, ਕੀ ਹਿਸਾਬ ਕਿਤਾਬ ਆ?
ਇਹ ਹੈਗੀ ਹੈ 16 ਵੀ 16, ਆਪਣੀ ਫੁੱਲੀ ਵਿਟਰੀਫਾਈਡ ਹੈ, ਫੁੱਲੀ ਹੈਵੀ ਡਿਊਟੀ ਟਾਈਲ ਹੈ ਇਹ।
ਠੀਕ ਹੈ, ਠੀਕ ਹੈ ਬਾਈ,
120 ਕੁਇੰਟਲ ਇਹਤੇ ਪਾਸ ਹੈ। ਤੂੜੀ ਵਾਲੀ ਟਰਾਲੀ ਤੁਸੀਂ ਜਿਵੇਂ ਮਰਜ਼ੀ ਚੜਾਈ ਚੱਲੋ ਇਹ ਤੇ।
ਠੀਕ ਹੈ ਬਾਈ,
12 mm ਮੋਟੀ ਹੈ ਇਹ, 18 ਤੋਂ 19 ਕਿਲੋ ਦਾ ਇਹਦਾ ਡੱਬਾ ਬਾਈ।
ਠੀਕ ਹੈ,
ਇਹ ਆਪਾਂ ਤੁਹਾਨੂੰ 250 ਰੁਪਏ ਦਾ ਡੱਬਾ ਦੇ ਦਾਂਗੇ।
ਠੀਕ ਹੈ। ਫੁੱਟ ਕਿੰਨੇ ਹਿਸਾਬ ਨਾਲ ਪੈ ਗਈ ਬਾਈ ਇਹ?
ਫੁੱਟ ਤੁਸੀਂ ਮੋਟਾ ਮੋਟਾ ਮਨਾ ਕੇ ਚੱਲੋ ਵੀ 26-27 ਰੁਪਏ ਫੁੱਟ ਪੈਂਦੀ ਹੈ ਇਹ।
ਠੀਕ ਹੈ। ਇਹ ਜਮਾਂ ਜਿਹੜੇ locktile ਦਾ ਕੰਮ ਕਰਦੀ ਆ ਉਦੋਂ ਵੀ ਵਧੀਆ, ਤੇ ਦੇਖਣ 'ਚ ਤੁਸੀਂ ਐਂ ਲਾ ਲਓ ਵੀ ਜਿਹੜੇ ਅੱਜ ਕੱਲ੍ਹ ਦੇਖਦੇ ਹੋ ਤੁਸੀਂ ਰੀਲਾਂ ਦੇ ਵਿੱਚ ਫੋਟੋਆਂ ਦੇ, ਆਹ ਚੀਜ਼ ਹੁੰਦੀ ਆ ਬਾਈ ਉਹ, ਤੇ ਕੋਈ ਜ਼ਿਆਦਾ ਮਹਿੰਗੀ ਨਹੀਂ ਹੈਗੀ ਇਹ। ਇਹ ਤੁਹਾਨੂੰ ਕਿੱਥੇ ਮਿਲੂਗੀ? ਪ੍ਰਾਈਸ ਚੈਲੰਜ ਦੇ ਹਿਸਾਬ ਨਾਲ ਤੁਸੀਂ ਲੈ ਜਿਓ ਤੇ ਨਾਲ ਤੁਹਾਨੂੰ ਗਿਫਟ ਵੀ ਦਵਾਂਗੇ, ਐ ਨਹੀਂ ਹੈਗਾ ਵੀ ਮਾੜੀ ਮੋਟੀ ਚੀਜ਼ ਦੇ ਦਾਂਗੇ, ਗਿਫਟ ਮਿਲਣਗੇ ਤੁਹਾਨੂੰ। ਨੰਬਰ ਤੇ ਆ ਕੇ ਬਾਈ ਇੱਕ ਵਾਰੀ ਸੇਵਾ ਦਾ ਮੌਕਾ ਬਾਈ ਨੂੰ, ਭਰਾ ਨੂੰ ਜ਼ਰੂਰ ਦਿਓ। ਠੀਕ ਹੈ ਬਾਈ, ਚਲੋ ਜੀ।
ਹਾਂਜੀ ਬਾਈ।